ਸਵਾਗਤ ਹੈ ਤੁਹਾਡਾ ਸਾਡੇ ਚੈਨਲ NK voice ਤੇ। ਕਿਸ ਮਹੀਨੇ ਜੰਮੇ ਲੋਕ ਕਿਹੋ ਜਿਹੇ ਹੁੰਦੇ ਹਨ, ਆਓ ਜਾਣਦੇ ਹਾਂ ਇਸ ਵੀਡੀਓ ਰਾਹੀਂ। ਜਨਵਰੀ, ਇਹ ਸਾਲ ਦਾ ਸਭ ਤੋਂ ਪਹਿਲਾ ਮਹੀਨਾ ਆਪਣੇ ਖੁਸ਼ਨੁਮਾ ਮੌਸਮ ਲਈ ਖਾਸ ਪਸੰਦ ਕੀਤਾ ਜਾਂਦਾ ਹੈ। ਇਸ ਮਹੀਨੇ 'ਚ ਪੈਦਾ ਹੋਣ ਵਾਲੇ ਲੋਕ ਬਹੁਤ ਹੀ ਖੂਬਸੂਰਤ ਹੁੰਦੇ ਹਨ। ਇਹਨਾਂ ਦੀ ਕੱਪੜਿਆਂ 'ਚ ਖਾਸ ਰੁਚੀ ਹੁੰਦੀ ਹੈ। ਇਹਨਾਂ ਨੂੰ ਫੈਸ਼ਨ ਦੀ ਜ਼ਬਰਦਸਤ ਸਮਝ ਹੁੰਦੀ ਹੈ। ਇਸ ਮਹੀਨੇ 'ਚ ਪੈਦਾ ਹੋਣ ਵਾਲੇ ਲੋਕ ਬਹੁਤ ਜਲਦੀ ਬੋਰੀਅਤ ਮਹਿਸੂਸ ਕਰਨ ਲੱਗਦੇ ਹਨ, ਕਿਉਂਕਿ ਇਹ ਲੋਕ ਊਰਜਾ ਨਾਲ ਭਰੇ ਹੁੰਦੇ ਹਨ। ਇਸ ਮਹੀਨੇ 'ਚ ਪੈਦਾ ਹੋਣ ਵਾਲੇ ਲੋਕ ਆਪਣੀਆਂ ਭਾਵਨਾਵਾਂ ਨੂੰ ਲੁਕੋ ਕੇ ਰੱਖਦੇ ਹਨ। ਇਹਨਾਂ ਦੇ ਅੰਦਰ ਕੀ ਚੱਲ ਰਿਹਾ ਹੈ, ਇਸ ਦਾ ਪਤਾ ਲਗਾਉਣਾ ਬੇਹੱਦ ਮੁਸ਼ਕਲ ਹੁੰਦਾ ਹੈ। ਇਹ ਲੋਕ ਜ਼ਿਆਦਾ ਇਮੋਸ਼ਨਲ ਹੁੰਦੇ ਹਨ ਤੇ ਇਹਨਾਂ ਨੂੰ ਜੇਕਰ ਕੋਈ ਗੱਲ ਚੁੱਭ ਜਾਵੇ ਜਾਂ ਕੋਈ ਦੁੱਖ ਆ ਜਾਵੇ ਤਾਂ ਉਸ ਤੋਂ ਬਾਹਰ ਆਉਣ ਵਿੱਚ ਬਹੁਤ ਲੰਮਾ ਸਮਾਂ ਲੱਗ ਜਾਂਦਾ ਹੈ। ਫਰਵਰੀ, ਇਸ ਮਹੀਨੇ 'ਚ ਪੈਦਾ ਹੋਣ ਵਾਲੇ ਲੋਕਾਂ ਦੇ ਵਿਚਾਰਾਂ ਨੂੰ ਸਮਝ ਸਕਣਾ ਮੁਸ਼ਕਲ ਹੁੰਦਾ ਹੈ। ਇਹ ਲੋਕ ਹਕੀਕਤ ਤੇ ਸੁਪਨਿਆਂ ਨੂੰ ਇੱਕੋ ਜਿਹਾ ਮਹੱਤਵ ਦਿੰਦੇ ਹਨ। ਫਰਵਰੀ 'ਚ ਪੈਦਾ ਹੋਣ ਵਾਲੇ ਲੋਕ ਹੁਸ਼ਿਆਰ ਤੇ ਇੰਟੈਲੀਜੈਂਟ ਹੁੰਦੇ ਹਨ। ਇਹਨਾਂ ਨੂੰ ਸਮਝਣਾ ਸੌਖਾ ਨਹੀਂ ਹੈ। ਜਦੋਂ ਤੁਸੀਂ ਮਹਿਸੂਸ ਕਰਨ ਲੱਗਦੇ ਹੋ ਕਿ ਤੁਸੀਂ ਇਹਨਾਂ ਨੂੰ ਥੋੜ੍ਹਾ ਜਾਣ ਲਿਆ ਹੈ, ਉਸੇ ਵੇਲੇ ਹੀ ਉਹਨਾਂ ਦੇ ਵਿਅਕਤੀਤਵ ਦਾ ਨਵਾਂ ਪਹਿਲੂ ਤੁਹਾਡੇ ਸਾਹਮਣੇ ਆ ਜਾਵੇਗਾ। ਇਹਨਾਂ ਲੋਕਾਂ ਦਾ ਵਿਅਕਤੀਤਵ ਕਾਫੀ ਆਕਰਸ਼ਕ ਹੁੰਦਾ ਹੈ। ਆਮ ਤੌਰ ਤੇ ਲੋਕ ਸ਼ਾਂਤ ਤੇ ਸ਼ਰਮੀਲੇ ਸੁਭਾਅ ਦੇ ਹੁੰਦੇ ਹਨ। ਜੇਕਰ ਇਹਨਾਂ ਤੇ ਕੋਈ ਪਾਬੰਦੀ ਲਗਾਈ ਜਾਵੇ ਤਾਂ ਉਸ ਦਾ ਵਿਰੋਧ ਕਰਨ 'ਚ ਇਹ ਜ਼ਿਆਦਾ ਸਮਾਂ ਨਹੀਂ ਲਗਾਉਂਦੇ। ਇਹਨਾਂ ਦੇ ਇਮੋਸ਼ਨ ਕਾਫੀ ਸਟਰੋਂਗ ਰੂਪ ਨਾਲ ਬਾਹਰ ਆਉਂਦੇ ਹਨ। ਇਹ ਲੋਕ ਆਪਣੇ ਨੇੜੇ ਤੇੜੇ ਦੇ ਲੋਕਾਂ ਨੂੰ ਖੁਸ਼ ਰੱਖਦੇ ਹਨ ਤੇ ਬਹੁਤ ਖਰਚੀਲੇ ਵੀ ਹੁੰਦੇ ਹਨ। ਮਾਰਚ, ਮਾਰਚ ਮਹੀਨੇ ਵਿੱਚ ਜਨਮ ਲੈਣ ਵਾਲੇ ਲੋਕਾਂ ਦਾ ਵਿਅਕਤੀਤਵ ਖੂਬਸੂਰਤ ਤੇ ਆਕਰਸ਼ਕ ਹੁੰਦਾ ਹੈ। ਇਹ ਲੋਕ ਸ਼ਰਮੀਲੇ ਸੁਭਾਅ ਦੇ ਹੁੰਦੇ ਹਨ ਤੇ ਬਹੁਤ ਮੁਸ਼ਕਲ ਨਾਲ ਹੀ ਘੁਲਦੇ ਮਿਲਦੇ ਹਨ। ਇਹ ਲੋਕ ਸੱਚ ਬੋਲਣ ਵਾਲੇ ਤੇ ਦਿਆਲੂ ਹੁੰਦੇ ਹਨ। ਮਾਰਚ 'ਚ ਪੈਦਾ ਹੋਣ ਵਾਲੇ ਲੋਕ ਸ਼ਾਂਤੀ ਪਸੰਦ ਹੁੰਦੇ ਹਨ। ਦੂਜਿਆਂ ਦੀ ਤਕਲੀਫ ਨੂੰ ਸਮਝਦੇ ਹਨ। ਇਹਨਾਂ ਨੂੰ ਗੁੱਸਾ ਜਲਦੀ ਆਉਂਦਾ ਹੈ ਤੇ ਇਹ ਲੋਕ ਵਿਸ਼ਵਾਸ ਦੇ ਕਾਬਿਲ ਬਿਲਕੁਲ ਵੀ ਨਹੀਂ ਹੁੰਦੇ। ਇਹ ਲੋਕ ਆਪਣੇ ਇਮੋਸ਼ਨ ਨੂੰ ਲੁਕੋ ਕੇ ਰੱਖਦੇ ਹਨ। ਇਹਨਾਂ ਦੇ ਮਨ ਨੂੰ ਪੜ੍ਹਨਾ ਦੁਨੀਆ ਦਾ ਸਭ ਤੋਂ ਔਖਾ ਕੰਮ ਹੈ। ਇਹ ਲੋਕ ਚੁਕੰਨੇ ਹੁੰਦੇ ਹਨ ਤੇ ਲੋਕਾਂ ਦੇ ਵਿਸ਼ੇ ਤੇ ਇੱਕ ਰਾਏ ਤੇ ਕੰਮ ਕਰਦੇ ਹਨ, ਜਿਸ ਨੂੰ ਬਦਲਣਾ ਮੁਸ਼ਕਲ ਹੁੰਦਾ ਹੈ। ਅਪ੍ਰੈਲ, ਅਪ੍ਰੈਲ 'ਚ ਪੈਦਾ ਹੋਣ ਵਾਲੇ ਲੋਕਾਂ ਦੇ ਵਿਅਕਤੀਤਵ 'ਚ ਵਿਭਿੰਨਤਾ ਪਾਈ ਜਾਂਦੀ ਹੈ। ਇਹ ਲੋਕ ਮਜ਼ਾਕ ਤੇ ਮਾਹੌਲ ਨੂੰ ਹਲਕਾ ਰੱਖਦੇ ਹਨ। ਇਹ ਲੋਕ ਜ਼ਿਆਦਾਤਰ ਹਾਲਾਤਾਂ ਦੇ ਅਨੁਸਾਰ ਰਹਿਣ ਦੀ ਕੋਸ਼ਿਸ਼ ਕਰਦੇ ਹਨ। ਇਹ ਲੋਕ ਜਿੱਦੀ ਸੁਭਾਅ ਦੇ ਹੁੰਦੇ ਹਨ ਤੇ ਦੂਜਿਆਂ ਤੋਂ ਪਹਿਲਾਂ ਆਪਣੀ ਗੱਲ ਕਹਿਣਾ ਪਸੰਦ ਕਰਦੇ ਹਨ।
ਹਰ ਵਿਸ਼ੇ ਤੇ ਉਹਨਾਂ ਦੀ ਰਾਏ ਉਹਨਾਂ ਲਈ ਸਟੀਕ ਹੁੰਦੀ ਹੈ। ਇਹ ਲੋਕ ਸ਼ਾਂਤ ਸੁਭਾਅ ਦੇ ਹੁੰਦੇ ਹਨ। ਇਹਨਾਂ 'ਚ ਦੂਜਿਆਂ ਲਈ ਦਇਆ ਭਾਵਨਾ ਬਹੁਤ ਜ਼ਿਆਦਾ ਹੁੰਦੀ ਹੈ। ਇਹ ਲੋਕ ਇਮਾਨਦਾਰ ਤੇ ਆਤਮ ਵਿਸ਼ਵਾਸ ਨਾਲ ਭਰੇ ਹੁੰਦੇ ਹਨ। ਇਹ ਖਬਰਾਂ ਨਾਲ ਅਪਡੇਟ ਰਹਿਣਾ ਪਸੰਦ ਕਰਦੇ ਹਨ। ਇਹ ਲੋਕ ਆਪਣੇ ਨੇੜੇ ਤੇੜੇ ਦੇ ਲੋਕਾਂ ਨੂੰ ਪ੍ਰੋਤਸਾਹਿਤ ਕਰਦੇ ਹਨ। ਇਹਨਾਂ ਦੀ ਖੇਡ, ਸੰਗੀਤ ਤੇ ਘੁੰਮਣ ਫਿਰਨ 'ਚ ਖਾਸ ਰੁਚੀ ਹੁੰਦੀ ਹੈ। ਮਈ, ਇਸ ਮਹੀਨੇ 'ਚ ਪੈਦਾ ਹੋਣ ਵਾਲੇ ਲੋਕ ਜਿੱਦੀ ਤੇ ਕਠੋਰ ਦਿਲ ਦੇ ਹੁੰਦੇ ਹਨ। ਇਹ ਹਮੇਸ਼ਾ ਜੋਸ਼ ਨਾਲ ਭਰੇ ਹੁੰਦੇ ਹਨ ਤੇ ਆਪਣੇ ਦਿਲ ਦੀ ਸੁਣਦੇ ਹਨ। ਇਹਨਾਂ ਦੇ ਵਿਚਾਰ ਸਟੀਕ ਹੁੰਦੇ ਹਨ, ਜਲਦੀ ਗੁੱਸਾ ਕਰਦੇ ਹਨ। ਲੋਕ ਇਹਨਾਂ ਵੱਲ ਆਸਾਨੀ ਨਾਲ ਆਕਰਸ਼ਿਤ ਹੋ ਜਾਂਦੇ ਹਨ। ਇਹਨਾਂ ਨੂੰ ਆਕਰਸ਼ਕ ਦਾ ਕੇਂਦਰ ਬਣੇ ਰਹਿਣਾ ਪਸੰਦ ਹੁੰਦਾ ਹੈ। ਇਹ ਲੋਕ ਕਾਫੀ ਖੂਬਸੂਰਤ ਤੇ ਤੇਜ਼ ਦਿਮਾਗ ਵਾਲੇ ਹੁੰਦੇ ਹਨ। ਅਪੋਜ਼ਿਟ ਸੈਕਸ ਵਾਲਿਆਂ ਨਾਲ ਘੁਲਣ ਮਿਲਣ 'ਚ ਇਹਨਾਂ ਨੂੰ ਬਹੁਤ ਸਮਾਂ ਲੱਗਦਾ ਹੈ। ਇਹਨਾਂ ਨੂੰ ਕੰਨ, ਗਰਦਨ 'ਚ ਹਮੇਸ਼ਾ ਤਕਲੀਫ ਰਹਿੰਦੀ ਹੈ। ਇਹਨਾਂ ਦੀ ਕਲਪਨਾ ਸ਼ਕਤੀ ਬਹੁਤ ਵਧੀਆ ਹੁੰਦੀ ਹੈ ਤੇ ਇਹਨਾਂ ਨੂੰ ਘਰੇ ਰਹਿਣਾ ਪਸੰਦ ਨਹੀਂ ਹੁੰਦਾ। ਸਾਹਿਤ ਤੇ ਕਲਾ 'ਚ ਇਹਨਾਂ ਦੀ ਬਹੁਤ ਰੁਚੀ ਹੁੰਦੀ ਹੈ। ਜੂਨ, ਇਹਨਾਂ ਨਾਲ ਰਹਿਣ 'ਚ ਸਾਰਿਆਂ ਨੂੰ ਮਜ਼ਾ ਆਉਂਦਾ ਹੈ। ਇਹ ਲੋਕ ਰਹੱਸਮਈ ਸੁਭਾਅ ਦੇ ਹੁੰਦੇ ਹਨ। ਇਹਨਾਂ ਨੂੰ ਸਮਝ ਸਕਣਾ ਬਹੁਤ ਮੁਸ਼ਕਿਲ ਹੈ। ਇਹ ਲੋਕ ਗਜਬ ਦੇ ਆਤਮ ਵਿਸ਼ਵਾਸ ਨਾਲ ਭਰੇ ਹੁੰਦੇ ਹਨ ਤੇ ਇਮਾਨਦਾਰ ਹੁੰਦੇ ਹਨ, ਪਰ ਇਹਨਾਂ ਨੂੰ ਕਦੇ-ਕਦੇ ਲੋਕਾਂ ਦੀਆਂ ਭਾਵਨਾਵਾਂ ਦਾ ਖਿਆਲ ਨਹੀਂ ਰਹਿੰਦਾ। ਇਹ ਲੋਕ ਮਿਲਣਸਾਰ ਹੁੰਦੇ ਹਨ, ਪਰ ਇਹਨਾਂ ਨੂੰ ਸਾਰਿਆਂ ਤੇ ਸ਼ਾਸਨ ਕਰਨ ਦੀ ਖਾਸੀ ਦਿਲਚਸਪੀ ਹੁੰਦੀ ਹੈ। ਜੂਨ 'ਚ ਪੈਦਾ ਹੋਏ ਲੋਕ ਭਾਵਨਾਤਮਕ ਤੌਰ ਤੇ ਕਮਜ਼ੋਰ ਹੁੰਦੇ ਹਨ ਤੇ ਜਲਦੀ ਹਰਟ ਵੀ ਹੋ ਜਾਂਦੇ ਹਨ। ਇਹਨਾਂ ਨੂੰ ਗੁੱਸਾ ਵੀ ਬਹੁਤ ਜ਼ਿਆਦਾ ਆਉਂਦਾ ਹੈ ਤੇ ਬਾਅਦ ਵਿੱਚ ਪਛਤਾਉਂਦੇ ਹਨ। ਇਹਨਾਂ ਦਾ ਦਿਮਾਗ ਕਾਫੀ ਤੇਜ਼ ਹੁੰਦਾ ਹੈ ਤੇ ਇਸ ਲਈ ਇਹਨਾਂ ਨੂੰ ਜ਼ਿਆਦਾਤਰ ਚੀਜ਼ਾਂ ਯਾਦ ਰਹਿੰਦੀਆਂ ਹਨ। ਕਈ ਵਾਰ ਲੋਕਾਂ ਦੇ ਵਿਸ਼ੇ 'ਚ ਗਲਤ ਧਾਰਨਾ ਬਣਾ ਲੈਂਦੇ ਹਨ। ਦੁਨੀਆਦਾਰੀ ਦੀ ਲੋੜੀਂਦੀ ਸਮਝ ਇਹਨਾਂ 'ਚ ਹੁੰਦੀ ਹੈ ਤੇ ਬਿਹਤਰ ਦੋਸਤ ਵੀ ਸਾਬਤ ਹੁੰਦੇ ਹਨ। ਜੁਲਾਈ, ਇਸ ਮਹੀਨੇ ਪੈਦਾ ਹੋਏ ਲੋਕ ਆਮ ਤੌਰ ਤੇ ਕਾਫੀ ਹਰਮਨ ਪਿਆਰੇ ਹੁੰਦੇ ਹਨ ਤੇ ਉਹਨਾਂ ਦੇ ਨੇੜੇ ਤੇੜੇ ਲੋਕ ਇਹਨਾਂ ਤੋਂ ਖੁਸ਼ ਰਹਿੰਦੇ ਹਨ। ਇਹਨਾਂ ਨੂੰ ਨਵੇਂ ਦੋਸਤ ਬਣਾਉਣਾ ਤੇ ਘੁੰਮਣਾ ਫਿਰਨਾ ਬਹੁਤ ਪਸੰਦ ਹੁੰਦਾ ਹੈ। ਇਹ ਅਪੋਜ਼ਿਟ ਸੈਕਸ ਦੇ ਲੋਕਾਂ ਨਾਲ ਆਸਾਨੀ ਨਾਲ ਘੁਲ ਮਿਲ ਜਾਂਦੇ ਹਨ। ਇਹਨਾਂ ਨੂੰ ਚੀਜ਼ਾਂ ਇਕੱਠੀਆਂ ਕਰਨ ਦਾ ਸ਼ੌਂਕ ਹੁੰਦਾ ਹੈ। ਇਹਨਾਂ ਕੋਲ ਕਿਸੇ ਨਾ ਕਿਸੇ ਖਾਸ ਚੀਜ਼ ਦਾ ਕਲੈਕਸ਼ਨ ਜ਼ਰੂਰ ਹੁੰਦਾ ਹੈ। ਅਗਸਤ, ਇਹਨਾਂ ਲੋਕਾਂ ਵਿੱਚ ਜੋਸ਼ ਬਹੁਤ ਜ਼ਿਆਦਾ ਹੁੰਦਾ ਹੈ ਤੇ ਇਹ ਲੋਕ ਬਹਾਦਰ ਹੁੰਦੇ ਹਨ ਤੇ ਖਤਰਿਆਂ ਦੀ ਪਰਵਾਹ ਨਹੀਂ ਕਰਦੇ। ਇਹਨਾਂ ਨੂੰ ਲੋਕਾਂ ਵਿੱਚ ਖਾਸ ਬਣੇ ਰਹਿਣਾ ਪਸੰਦ ਹੁੰਦਾ ਹੈ। ਇਹਨਾਂ ਦਾ ਖੁਦ ਤੇ ਕੰਟਰੋਲ ਘੱਟ ਹੁੰਦਾ ਹੈ। ਇਹ ਲੋਕ ਸ਼ੋਰ ਕਰਦੇ ਹਨ ਤੇ ਮਨ ਤੋਂ ਕਹਾਣੀ ਘੜਨ 'ਚ ਬਹੁਤ ਤੇਜ਼ ਹੁੰਦੇ ਹਨ।
ਇਹਨਾਂ 'ਚ ਬਦਲੇ ਦੀ ਭਾਵਨਾ ਬਹੁਤ ਜ਼ਿਆਦਾ ਹੁੰਦੀ ਹੈ। ਇਹਨਾਂ ਨਾਲ ਘੁਲਣਾ ਮਿਲਣਾ ਆਸਾਨ ਹੁੰਦਾ ਹੈ। ਇਹਨਾਂ ਨੂੰ ਗੱਲ ਕਰਨਾ ਤੇ ਗਾਣੇ ਗਾਉਣਾ ਬਹੁਤ ਪਸੰਦ ਹੁੰਦਾ ਹੈ। ਇਹਨਾਂ ਨੂੰ ਸੰਗੀਤ 'ਚ ਖਾਸ ਰੁਚੀ ਹੁੰਦੀ ਹੈ। ਇਹ ਲੋਕ ਅਕਸਰ ਦਿਨ 'ਚ ਸੁਪਨੇ ਦੇਖਦੇ ਹਨ ਤੇ ਉਹਨਾਂ ਨੂੰ ਪੂਰਾ ਕਰਨ ਦੀ ਕਾਬਲੀਅਤ ਇਹਨਾਂ 'ਚ ਹੁੰਦੀ ਹੈ। ਇਹਨਾਂ ਦਾ ਧਿਆਨ ਆਸਾਨੀ ਨਾਲ ਭਟਕ ਜਾਂਦਾ ਹੈ। ਇਹਨਾਂ ਦੀ ਕਲਪਨਾ ਸ਼ਕਤੀ ਜ਼ਬਰਦਸਤ ਹੁੰਦੀ ਹੈ। ਪੜ੍ਹਾਈ ਕਰਨਾ ਇਹਨਾਂ ਨੂੰ ਪਸੰਦ ਨਹੀਂ ਹੁੰਦਾ। ਇਹਨਾਂ ਨੂੰ ਆਜ਼ਾਦੀ ਪਸੰਦ ਹੈ। ਇਹ ਬਹੁਤ ਸੋਹਣੇ ਹੁੰਦੇ ਹਨ। ਸਤੰਬਰ, ਇਸ ਮਹੀਨੇ 'ਚ ਪੈਦਾ ਹੋਣ ਵਾਲੇ ਲੋਕ ਊਰਜਾ ਨਾਲ ਭਰੇ ਹੁੰਦੇ ਹਨ ਤੇ ਬਹੁਤ ਜਲਦਬਾਜ਼ੀ ਵਿੱਚ ਫੈਸਲਾ ਲੈਂਦੇ ਹਨ ਤੇ ਬਾਅਦ ਵਿੱਚ ਪਛਤਾਉਂਦੇ ਹਨ। ਇਹਨਾਂ ਨੂੰ ਖੁਦ ਨਾਲ ਪਿਆਰ ਹੁੰਦਾ ਹੈ। ਇਹਨਾਂ ਨੂੰ ਆਪਣੇ ਸ਼ੁਭ ਚਿੰਤਕਾਂ ਨਾਲ ਘਿਰੇ ਰਹਿਣਾ ਪਸੰਦ ਹੁੰਦਾ ਹੈ। ਇਹ ਕਾਫੀ ਸਮਝਦਾਰ ਹੁੰਦੇ ਹਨ ਤੇ ਦੂਜਿਆਂ ਦੀ ਮਦਦ ਲਈ ਹਮੇਸ਼ਾ ਤਿਆਰ ਰਹਿੰਦੇ ਹਨ। ਇਹ ਲੋਕ ਬਹਾਦਰ ਹੁੰਦੇ ਹਨ ਤੇ ਨਵੀਆਂ ਚੀਜ਼ਾਂ ਨੂੰ ਕਰਨ ਦੀ ਕੋਸ਼ਿਸ਼ ਕਰਦੇ ਹਨ। ਇਹਨਾਂ ਦੇ ਦੋਸਤ ਬਹੁਤ ਜ਼ਿਆਦਾ ਹੁੰਦੇ ਹਨ। ਅਪੋਜ਼ਿਟ ਸੈਕਸ ਨਾਲ ਸੰਬੰਧਿਤ ਕਾਫੀ ਤੇਜ਼ ਹੁੰਦੇ ਹਨ ਤੇ ਜਲਦੀ ਹੀ ਅੱਗੇ ਤੱਕ ਵਧ ਜਾਂਦੇ ਹਨ। ਇਹਨਾਂ ਨੂੰ ਨਵੀਂ ਜਗ੍ਹਾ ਤੇ ਜਾਣਾ ਬਹੁਤ ਪਸੰਦ ਹੁੰਦਾ ਹੈ। ਅਕਤੂਬਰ, ਇਹਨਾਂ ਨੂੰ ਗੱਲ ਕਰਨਾ ਬਹੁਤ ਪਸੰਦ ਹੁੰਦਾ ਹੈ। ਜੋ ਲੋਕ ਇਹਨਾਂ ਨੂੰ ਪਸੰਦ ਕਰਦੇ ਹਨ, ਇਹ ਉਹਨਾਂ ਨਾਲ ਬੇਹੱਦ ਇਮਾਨਦਾਰ ਹੁੰਦੇ ਹਨ। ਇਹਨਾਂ ਦਾ ਮਨ ਬਹੁਤ ਖੂਬਸੂਰਤ ਹੁੰਦਾ ਹੈ। ਨਾਲ ਹੀ ਇਹ ਆਕਰਸ਼ਕ ਵਿਅਕਤੀਤਵ ਦੇ ਸੁਆਮੀ ਹੁੰਦੇ ਹਨ। ਇਹਨਾਂ ਨੂੰ ਅਕਸਰ ਗੁੱਸਾ ਆ ਜਾਂਦਾ ਹੈ। ਭਾਵਨਾਤਮਕ ਤੌਰ ਤੇ ਜਲਦੀ ਦੁਖੀ ਵੀ ਹੋ ਜਾਂਦੇ ਹਨ ਤੇ ਇਸ ਤੋਂ ਜਲਦੀ ਬਾਹਰ ਵੀ ਆ ਜਾਂਦੇ ਹਨ। ਇਹਨਾਂ ਦੀ ਸੋਚ ਬਹੁਤ ਵਿਆਪਕ ਹੁੰਦੀ ਹੈ। ਇਹ ਆਪਣੀਆਂ ਭਾਵਨਾਵਾਂ ਨੂੰ ਲੁਕਾਉਣ 'ਚ ਯਕੀਨ ਨਹੀਂ ਰੱਖਦੇ ਤੇ ਜੋ ਸਾਹਮਣੇ ਹੁੰਦਾ ਹੈ, ਉਹੀ ਅੰਦਰ ਹੁੰਦਾ ਹੈ। ਇਹਨਾਂ ਦੇ ਵਿਸ਼ੇ 'ਚ ਕਿਸੇ ਵੀ ਪ੍ਰਕਾਰ ਦੀ ਰਾਏ ਬਣਾਉਣਾ ਆਸਾਨ ਨਹੀਂ ਹੁੰਦਾ। ਇਹ ਲੋਕ ਬੇਹੱਦ ਖੂਬਸੂਰਤ ਹੁੰਦੇ ਹਨ ਤੇ ਅਪੋਜ਼ਿਟ ਸੈਕਸ 'ਚ ਚੰਗੀ ਖਾਸੀ ਹਰਮਨ ਪਿਆਰਤਾ ਹਾਸਲ ਕਰ ਲੈਂਦੇ ਹਨ। ਨਵੰਬਰ, ਇਸ ਮਹੀਨੇ 'ਚ ਜਨਮ ਲੈਣ ਵਾਲੇ ਲੋਕ ਬਹੁਤ ਹੀ ਇਮਾਨਦਾਰ ਹੁੰਦੇ ਹਨ। ਇਹ ਲੋਕ ਜੇਕਰ ਕਿਸੇ ਕੰਮ ਨੂੰ ਸ਼ੁਰੂ ਕਰਦੇ ਹਨ ਤਾਂ ਖਤਮ ਕਰਨ ਤੋਂ ਬਾਅਦ ਹੀ ਚੈਨ ਲੈਂਦੇ ਹਨ। ਇਹ ਕਈ ਵਾਰ ਖਤਰਨਾਕ ਵੀ ਸਾਬਤ ਹੁੰਦੇ ਹਨ। ਇਹਨਾਂ ਦੀ ਸੈਕਸ ਅਪੀਲ ਇਹਨਾਂ ਦਾ ਮੁੱਖ ਹਥਿਆਰ ਹੁੰਦੀ ਹੈ। ਨਾਲ ਹੀ ਨਾਲ ਇਹਨਾਂ ਦਾ ਰਹੱਸ ਚਰਿੱਤਰ ਲੋਕਾਂ ਨੂੰ ਇਹਨਾਂ ਵੱਲ ਖਿੱਚਦਾ ਹੈ। ਇਹ ਬਹੁਤ ਜ਼ਿਆਦਾ ਸੰਵੇਦਨਸ਼ੀਲ ਹੁੰਦੇ ਹਨ ਤੇ ਇਹਨਾਂ ਨੂੰ ਗੁੱਸਾ ਬਹੁਤ ਜਲਦੀ ਆਉਂਦਾ ਹੈ। ਇਹ ਨਵੇਂ ਲੋਕਾਂ ਨਾਲ ਮਿਲਣਾ ਪਸੰਦ ਕਰਦੇ ਹਨ। ਇਹ ਭੀੜ 'ਚ ਆਪਣੀ ਅਲੱਗ ਪਹਿਚਾਣ ਬਣਾਉਣ 'ਚ ਸਫਲ ਹੁੰਦੇ ਹਨ। ਛੋਟੀਆਂ-ਛੋਟੀਆਂ ਗੱਲਾਂ ਦਾ ਇਹਨਾਂ ਨੂੰ ਬੁਰਾ ਲੱਗ ਸਕਦਾ ਹੈ, ਪਰ ਇਹ ਖੁਸ਼ ਮਿਜਾਜ ਹੁੰਦੇ ਹਨ ਤੇ ਭਰੋਸੇ ਯੋਗਤਾ ਹੀ ਇਹਨਾਂ ਦੀ ਪਹਿਚਾਣ ਹੈ। ਦਸੰਬਰ, ਇਸ ਮਹੀਨੇ ਪੈਦਾ ਹੋਏ ਲੋਕ ਬਾਕੀ ਕਿਸੇ ਵੀ ਮਹੀਨੇ 'ਚ ਜਨਮ ਲੈਣ ਵਾਲੇ ਲੋਕਾਂ ਤੋਂ ਬਹੁਤ ਜ਼ਿਆਦਾ ਖੂਬਸੂਰਤ ਹੁੰਦੇ ਹਨ। ਇਹ ਲੋਕ ਇਮਾਨਦਾਰ ਤੇ ਦਿਆਲੂ ਹੁੰਦੇ ਹਨ ਤੇ ਸੱਚੇ ਦੇਸ਼ ਭਗਤ ਹੁੰਦੇ ਹਨ। ਇਹਨਾਂ 'ਚ ਬਦਲੇ ਦੀ ਭਾਵਨਾ ਬਹੁਤ ਜ਼ਿਆਦਾ ਹੁੰਦੀ ਹੈ। ਇਹ ਖੇਡਾਂ 'ਚ ਬਹੁਤ ਚੰਗਾ ਪ੍ਰਦਰਸ਼ਨ ਕਰਦੇ ਹਨ ਤੇ ਇਹਨਾਂ 'ਚ ਧੀਰਜ ਦੀ ਕਮੀ ਹੁੰਦੀ ਹੈ ਤੇ ਹਰ ਕੰਮ ਜਲਦਬਾਜ਼ੀ ਨਾਲ ਕਰਦੇ ਹਨ।
ਇਹ ਆਸਾਨੀ ਨਾਲ ਆਪਣਾ ਪ੍ਰਭਾਵ ਛੱਡਦੇ ਹਨ, ਪਰ ਇਹਨਾਂ ਨੂੰ ਸਮਝਣਾ ਬਹੁਤ ਮੁਸ਼ਕਲ ਹੁੰਦਾ ਹੈ। ਇਹਨਾਂ ਦਾ ਵਿਵਹਾਰ ਸਾਰਿਆਂ ਨਾਲ ਬਹੁਤ ਚੰਗਾ ਹੁੰਦਾ ਹੈ, ਜਿਸ ਵਿੱਚ ਆਪਣਾਪਨ ਝਲਕਦਾ ਹੈ। ਇਹ ਮਾਹੌਲ ਨੂੰ ਹਲਕਾ ਰੱਖਣਾ ਪਸੰਦ ਕਰਦੇ ਹਨ, ਇਸ ਲਈ ਇਹਨਾਂ ਨੂੰ ਮਜ਼ਾਕ ਕਰਨਾ ਖਾਸਾ ਪਸੰਦ ਹੁੰਦਾ ਹੈ। ਦੋਸਤੋ, ਸਾਡੀ ਅੱਜ ਦੀ ਇਹ ਜਾਣਕਾਰੀ ਕਿਵੇਂ ਦੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਣਾ ਤੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਕਰਨਾ। ਮਿਲਦੇ ਹਾਂ ਅਗਲੀ ਵੀਡੀਓ 'ਚ, ਤਦ ਤੱਕ ਲਈ ਆਪਣਾ ਖਿਆਲ ਰੱਖਣਾ। ਧੰਨਵਾਦ।